ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ, ਦਿਨ 2 ਸਤੰਬਰ 2025। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਬਹੁਤ ਸਾਰੇ ਸਾਡੇ ਪੰਜਾਬੀ ਇਸ ਵੇਲੇ ਬਹੁਤ ਮੁਸ਼ਕਲ ਕੰਡੀਸ਼ਨਸ ਨੂੰ ਫੇਸ ਕਰ ਰਹੇ ਹੈ। ਉਹਦੇ ਬਾਰੇ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਤਾਂ ਸਾਡਾ ਸਾਰਿਆਂ ਦਾ ਅਖਲਾਕੀ ਫਰਜ਼ ਬਣਦਾ ਕਿ ਜੋ ਵੀ ਤਿਲ ਫੁੱਲ ਅਸੀਂ ਕਰ ਸਕੀਏ, ਉਹਦੀ ਕੋਸ਼ਿਸ਼ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਵੱਡਾ ਜਿਹੜਾ ਇਸ਼ੂ ਇਹ ਹੈ ਕਿ ਉਹਨਾਂ ਤੱਕ ਪਹੁੰਚ ਕਿਵੇਂ ਕੀਤੀ ਜਾਵੇ। ਤਾਂ ਪਟਿਆਲੇ ਦੀ ਇੱਕ ਸੰਸਥਾ ਹੈ, ਇਹ ਹੈਗੀ ਹੈ ਗਲੋਬਲ ਸਿੱਖਸ। ਤੋਂ ਇਹਨਾਂ ਦਾ ਇੱਕ ਹੁਣੇ ਉਹ ਆਇਆ ਸੀ ਆਹਵਾਨ ਕਿ ਜਿਹੜਾ ਉਹਨਾਂ ਤੱਕ ਜੇ ਆਪਾਂ ਪਹੁੰਚ ਕਰੀਏ, ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਸੁੱਕਾ ਰਾਸ਼ਨ ਹੋ ਗਿਆ, ਮੈਡੀਸਿਨਸ ਹੋ ਗਈਆਂ, ਸੁੱਕੇ ਰਾਸ਼ਨ ਦੇ ਵਿੱਚ ਦਾਲਾਂ ਤੇ ਉਹੋ ਜਿਹਾ ਸਮਾਨ ਸਾਰਾ, ਤੇ ORS। ਤਾਂ ORS ਜਿਹੜਾ ਅਸੀਂ ਲਿਆ, ਅਸੀਂ ਨਾ ਇਹ ORS ਲਿੱਤਾ, ਇਹ ਜਿਹੜਾ ਘੁਲਿਆ ਹੋਇਆ ਪੂਰਾ ਤਿਆਰ ਮਿਲਦਾ, ਕਿਉਂਕਿ ਜੇ ਸੁੱਕੇ ਆਪਾਂ ਪੈਕਟ ਲਵਾਂਗੇ ਤਾਂ ਉੱਥੇ ਪਾਣੀ ਤੇ ਫਿਰ ਉਹਨੂੰ ਘੋਲਣਾ, ਪੀਣਾ ਸ਼ਾਇਦ ਮੁਸ਼ਕਲ ਹੋ ਜੇ। ਤੋ ਇਹ ਨੇ ਤੇ ਨਾਲੇ ਓਡੋਮੋਸ ਦਾ ਜਿਵੇਂ ਹੈਗਾ, ਤੇ ਜਿਹੜੀਆਂ ਭੈਣਾਂ ਮਾਤਾਵਾਂ ਨੂੰ ਸੈਨੀਟਰੀ ਪੈਡਸ ਦੀ ਜ਼ਰੂਰਤ ਹੈ, ਤਾਂ ਕੁਛ ਇਹ ਪੈਡਸ ਨੇ। ਤੇ ਸਾਰਿਆਂ ਨੂੰ ਵੱਧ ਚੜ੍ਹ ਕੇ ਸਾਨੂੰ ਇਹਦੇ 'ਚ ਯੋਗਦਾਨ ਦੇਣਾ ਚਾਹੀਦਾ। ਇਹਦੀ ਸਮਾਨ ਦੀ ਉਹਨਾਂ ਕੋਲ ਪਹੁੰਚ ਕਰਨੀ ਹੈ ਪਟਿਆਲੇ, ਉਹਨਾਂ ਨੇ ਐਡਰੈਸ ਇੱਥੇ ਦਿੱਤਾ ਹੋਇਆ ਤੇ ਸ਼ਾਮ ਨੂੰ 8 ਵਜੇ ਤੱਕ ਖੁੱਲ੍ਹੇ ਹੁੰਦੇ ਨੇ। ਕਿੰਨੇ, ਸਵੇਰੇ 5 ਵਜੇ ਤੋਂ?
ਸ਼ਾਮ ਨੂੰ 5 ਤੋਂ।
ਸ਼ਾਮ ਨੂੰ 5 ਤੋਂ 8 ਵਜੇ ਤੱਕ ਕਲੈਕਸ਼ਨ ਹੁੰਦੀ ਹੈ ਤੇ ਉਹ ਉੱਥੇ ਪਹੁੰਚ ਕਰਦੇ ਨੇ। ਤੇ ਆਪਾਂ ਇਹਨਾਂ ਨੂੰ ਹੁਣ ਲੱਦਦੇ ਹਾਂ ਗੱਡੀਆਂ ਦੇ ਵਿੱਚ, ਕਾਰਾਂ ਦੇ ਵਿੱਚ, ਤੇ ਆਪਾਂ ਇਹਨਾਂ ਨੂੰ ਲੈ ਕੇ ਚੱਲਦੇ ਹਾਂ। ਤੂੰ ਸਾਨੂੰ ਲਿਆ ਦੇ, ਕੈਮਰਾਮੈਨ ਫੜਾ ਦੇ, ਤੇ ਇਹਨੂੰ ਗੱਡੀ ਘੁਮਾਓ ਤੇ ਇਹਨੂੰ ਆਪਾਂ ਲੱਦੀਏ ਕਾਰ ਦੇ ਵਿੱਚ। ਲਗਾਤਾਰ ਕੱਲ੍ਹ ਵੀ ਸਾਰਾ ਦਿਨ ਮੂਸਲਾਧਾਰ ਬਾਰਿਸ਼ ਹੁੰਦੀ ਰਹੀ, ਅੱਜ ਵੀ ਬੱਦਲ ਪੂਰੇ ਕਾਲੇ ਖੜ੍ਹੇ ਨੇ ਇੱਕਦਮ। ਤੇ ਬਾਰਿਸ਼ਾਂ ਦਾ 4 ਤੱਕ ਤਾਂ ਕਹਿ ਰਹੇ ਆ ਬਹੁਤ ਜ਼ਿਆਦਾ ਪੈਣੀ ਹੈ, ਹੁਣ ਤਾਂ 17 ਤੱਕ ਕਹਿਣ ਲੱਗ ਗਏ। ਤੋ ਕੁਦਰਤੀ ਜਿਹੜੀ ਆਫਤ ਇਹ ਹੈ, ਕਿਹਦਾ ਕਸੂਰ ਹੈ ਕਿਹਦਾ ਨਹੀਂ, ਉਹ ਤਾਂ ਚਲੋ ਬਾਅਦ 'ਚ ਹੁੰਦੀਆਂ ਰਹਿਣਗੀਆਂ ਗੱਲਾਂ, ਪਰ ਇਸ ਵੇਲੇ ਸਾਨੂੰ ਸਭ ਨੂੰ ਖੜ੍ਹੇ ਹੋਣਾ ਚਾਹੀਦਾ ਉਹ ਸਾਰਿਆਂ ਦੇ ਨਾਲ ਜਿਨ੍ਹਾਂ ਦੇ ਉੱਤੇ ਇਸ ਵੇਲੇ ਬਿਪਤਾ ਜਿਹੜੀ ਹੈ ਉਹ ਪਈ ਹੋਈ ਹੈ। ਕਾਰਾਂ ਤਾਂ ਤਿੰਨ ਹੀ ਲੈ ਕੇ ਜਾਣੀਆਂ ਪੈਣੀਆਂ। तो कृति, वो निकाल ले दूसरी गाड़ी भी। ਸਨੂ, ਤੂੰ ਰੱਖ ਇਹਦੇ 'ਚ ਸਮਾਨ।
ਪਹਿਲਾਂ ਵੱਡੇ ਬਕਸੇ ਲੱਦੋਗੇ?
ਹਾਂਜੀ, ਹਾਂ, ਵੱਡੇ ਵੱਡੇ ਬਕਸੇ।
ਚੱਕ ਲੋਗੇ ਬੇਟਾ? ਹਾਂ, ਲਿਆਓ, ਹਲਕੇ ਹੀ ਨੇ ਇਹ ਤਾਂ। ਆ ਜਾਣਗੇ ਇਹਦੇ 'ਚ ਕਿ ਫਿਰ ਈਕੋ ਲੈ ਕੇ ਚੱਲੀਏ? 10 ਆ ਜਾਣਗੇ ਇਹਦੇ 'ਚ ਪੂਰੇ?
ਛੇ ਤਾਂ ਆ ਹੀ ਜਾਣਗੇ ਜੀ।
ਫਿਰ ਬਾਕੀ ਜਾਂ ਤਾਂ ਫਿਰ ਈਕੋ, ਚਲੋ ਰੱਖੋ, ਦੇਖਦੇ ਹਾਂ। ਬਾਕੀ ਮੰਨੂ ਦੀ ਕਾਰ ਦੇ ਵਿੱਚ ਵੀ ਆ ਜਾਣਗੇ ਤੇ ਉਹਦੇ ਸਵਿਫਟ 'ਚ ਵੀ ਆ ਜਾਣਗੇ ਕੁਛ। ਮੇਰੇ ਖਿਆਲ ਇਹਦੇ ਜ਼ਿਆਦਾ ਨਾ ਭਰੀਏ, ਦਬ ਨਾ ਜਾਵੇ ਸਮਾਨ, ਹੈ ਨਾ? ਚੱਲ ਬਹੁਤ ਹੈ ਮੇਰੇ ਖਿਆਲ, ਨਹੀਂ?
ਇੱਧਰ ਪਈ ਹੈ ਹਲੇ ਜਗ੍ਹਾ।
ਓਕੇ, ਸਮਾਨ ਵੀ ਬਹੁਤ ਹੈ ਨਾ ਆਪਣੇ ਕੋਲੇ। ਆ ਜਾਓ, ਚਲੋ ਆ ਜਾਓ। ਇਹਨੂੰ ਬਾਹਰ ਕੱਢ ਲਈਏ ਗੱਡੀ ਨੂੰ, ਫੇਰ ਇਹਨੂੰ ਲਾਉਂਦੇ ਹਾਂ ਅੰਦਰ। ਮੰਨੂ, ਤੇਰੇ ਕੋਲ ਟੈਲੀਫੋਨ ਨੰਬਰ ਹੈ ਉਹਨਾਂ ਦਾ ਕੋਈ?
ਹਾਂ, ਮੈਂ ਕਰਨ ਲੱਗੀ ਹਾਂ ਕਾਲ।
ਉਹਨਾਂ ਨੂੰ ਟੈਲੀਫੋਨ ਕਰ ਦੇ। ਤੇ ਇੱਕ ਕਾਰ, ਦੋ ਕਾਰਾਂ ਤਾਂ ਭਰ ਗਈਆਂ, ਤੀਸਰਾ ਤੀਸਰਾ ਤੇਰੇ ਵਾਲੀ 'ਚ ਭਰ ਲੈਂਦੇ।
ਇਸ 'ਚ ਭਰ
ਉਹ ਮੋਮੋ, ਤੂੰ ਵੀ ਚਲੇਗਾ?
मोमो नहीं चलेगा, मोमो सिर्फ काजू से मिलने आया है।
ਓਕੇ। ਤੋ ਸਵਾਲ ਇਹ ਨਹੀਂ ਹੈ ਕਿ ਆਪਾਂ ਇੱਕ ਡਿੱਬਾ, ਇੱਕ ਪੀਸ 100, 1000 ਜਾਂ 10,000 ਪੀਸ ਦੇਣੇ, ਉਹ ਸਭ ਇੱਕ ਬਰਾਬਰ ਹੀ ਹੈ। ਚਾਹੇ ਆਪਾਂ ਇੱਕ ਪੀਸ ਵੀ ਦਈਏ, ਸਭ ਤੋਂ ਬੜੀ ਸੇਵਾ ਉਹਨਾਂ ਦੀ ਜਿਹੜੇ ਉੱਥੇ ਤੱਕ ਇੰਨੇ ਮੁਸ਼ਕਿਲ ਹਾਲਾਤਾਂ ਦੇ ਵਿੱਚ ਇਹਦੀ ਪਹੁੰਚ ਕਰਾ ਰਹੇ ਨੇ ਸਮਾਨ ਦੀ। ਤੇ ਹੁਣ ਆਪਾਂ ਬਸ ਆਹ ਲੱਦ ਲਈਏ ਗੱਡੀਆਂ ਤੇ ਫੇਰ ਚੱਲਦੇ ਹਾਂ ਪਟਿਆਲੇ, ਉਹਨਾਂ ਨੂੰ ਦੇ ਕੇ ਆਉਂਦੇ ਹਾਂ ਸਮਾਨ। ਬਾਕੀ ਅੰਦਰ ਸੀਟ ਤੇ ਰੱਖ ਲਓ, ਆਹ ਇਹ ORS ਪਿੱਛੇ ਰੱਖ ਲਓ।
ਛੋਟੇ ਡੱਬੇ ਪਿੱਛੇ ਰੱਖ ਦੇ।
ਚਲ ਕੋਈ ਗੱਲ ਨਹੀਂ, ਬਹਿ ਜਾਂਗੇ ਆਪਾਂ, ਕੋਈ ਦਿੱਕਤ ਨਹੀਂ ਹੈ। ਸੰਨੂ ਕਹਾਂ ਰਹਿ ਗਿਆ? ਹਾਂ ਮੰਨੂ, ਹੋ ਗਈ ਤੇਰੀ ਟੈਲੀਫੋਨ ਤੇ ਗੱਲ ਉਹਨਾਂ ਨਾਲ?
ਹਾਂਜੀ, ਕਹਿੰਦੇ ਅਸੀਂ ਤੁਹਾਡੀ ਵੇਟ ਕਰਕੇ ਜਾਵਾਂਗੇ।
Very good, very nice. ਤੇ ਵੈਸੇ ਤਾਂ ਆਪਾਂ ਪਹੁੰਚ ਜਾਂਗੇ ਟਾਈਮ ਸਿਰ। ਟਾਈਮ ਕਿੰਨਾ ਹੋਇਆ ਇਸ ਵੇਲੇ?
7:15 ਹੋਏ ਹੈ, 45 ਮਿੰਟਸ, ਪਹੁੰਚ ਜਾਣਗੇ ਪੂਰੇ।
ਪੂਰੇ ਪੂਰੇ ਟਾਈਮ ਦੇ ਉੱਪਰ ਪਹੁੰਚ ਜਾਂਗੇ ਆਪਾਂ। ਹਾਂ ਸੰਨੂ, ਰੈਡੀ ਹੈ ਤੁਹਾਡਾ ਸਾਰਾ ਕੁਝ? ਚਲੋ, ਹੋ ਗਈ ਉਹਨਾਂ ਨਾਲ ਗੱਲ ਆਪਣੀ, ਵੇਟ ਕਰ ਰਹੇ। 7:15 ਹੋ ਗਏ, ਆਪਾਂ ਤਕਰੀਬਨ 8 ਵਜੇ ਤੱਕ ਉੱਥੇ ਪਹੁੰਚ ਜਾਂਗੇ ਨਾ। ਚਲੋ, ਅਸੀਂ ਵੀ ਤੁਹਾਡੇ ਮਗਰ ਮਗਰ ਆ ਰਹੇ ਹਾਂ। ਪਹਿਲਾਂ ਗੱਡੀ ਨਿਕਲ ਗਈ, ਤੁਸੀਂ ਚਲੋ। ਚਲੋ ਜੀ ਚਲੋ, ਗੱਡੀਆਂ ਨਿਕਲ ਗਈਆਂ ਅਗਲੀਆਂ ਦੋਵੇਂ। ਵਾਹਿਗੁਰੂ। ਚਲੋ ਜੀ, ਚੱਲੀਏ ਪਟਿਆਲੇ। ਅੱਧਾ ਘੰਟੇ 'ਚ ਆਪਾਂ ਪਹੁੰਚਣਾ ਉੱਥੇ। ਤੇ ਆਪਾਂ ਚੱਲਦੇ ਹਾਂ, ਹੁਣ ਤੁਹਾਨੂੰ ਪਟਿਆਲੇ ਉਹਨਾਂ ਦਾ ਦਫ਼ਤਰ ਦਿਖਾਉਂਦੇ ਹਾਂ। ਤਾਂ ਆਪਾਂ ਪਹੁੰਚ ਗਏ ਇੱਥੇ।
ਬੋਲ ਰਹੀ, ਇੱਕ ਮਿੰਟ।
ਇੱਧਰ ਪਾਪਾ ਕੱਢ ਰਹੇ ਹੈ।
ਹਾਂ ਹਾਂ, ਕੱਢੋ ਕੱਢੋ, ਪਲੀਜ਼ ਪਲੀਜ਼। ਤੋ ਆਹ ਚੀਜ਼ ਦਿਖਾਣੀ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਇੱਥੇ, ਜਿਵੇਂ ਮੈਟਰਸ ਹੋ ਗਏ, bleaching powder, cleaning item, dry grocery, ਮਤਲਬ ਰਾਈਸ, ਚਾਵਲ ਜਾਂ ਦਾਲਾਂ ਕੱਚੀਆਂ, ਮੋਸਕੀਟੋ ਨੈਟ, ਮੱਛਰਦਾਨੀ, ਬੈਟਰੀ, ਟਾਰਚ, ਓਡੋਮੋਸ ਹੋ ਗਿਆ, ਤਰਪਲਿਨ, ਤਰਪਾਲ, ਸੈਨੀਟਰੀ ਪੈਡਸ, ਟੋਇਲਟਰੀਜ਼ ਤੇ ORS। ORS ਉਹ ਬੈਟਰ ਹੈ ਕਿ ਪਾਊਡਰ ਦੀ ਜਗ੍ਹਾ ਜੇ ਉਹ ਲਿਕੁਇਡ ਹੋ ਜੇ। It doesn't matter ਕਿ ਇੱਕ ਡਿੱਬਾ ਹੈ ਜਾਂ 10 ਡਿੱਬੇ ਨੇ, ਸਾਨੂੰ ਸਾਰਿਆਂ ਨੂੰ ਰਲ ਕੇ ਯੋਗਦਾਨ ਦੇਣਾ ਚਾਹੀਦਾ। ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਸਾਰਾ ਜਿਹੜਾ ਅਸਲੀ ਕੰਮ ਹੈ ਉਹ ਇਹਨਾਂ ਨੇ ਕਰ ਦੇਣਾ, ਜਿਹੜੇ ਲੋੜਵੰਦ ਹੈ ਉਹਨਾਂ ਤੱਕ ਇਹਨਾਂ ਨੇ ਪਹੁੰਚਦੇ ਕਰ ਦੇਣਾ। ਤੇ ਇਸ ਵੇਲੇ ਸਾਨੂੰ ਸਾਰਿਆਂ ਨੂੰ ਕੰਟਰੀਬਿਊਟ ਕਰਨਾ ਚਾਹੀਦਾ ਇਹਦੇ 'ਚ। It doesn't matter ਕਿ ਵੀ ਉਹ ਇੱਕ ਡੱਬਾ ਹੈ ਜਾਂ 10 ਡੱਬੇ ਨੇ। ਆਹ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਖੂਬ ਸਾਰਾ ਸਮਾਨ ਸੰਗਤਾਂ ਨੇ ਪਹਿਲਾਂ ਪਹੁੰਚਾਇਆ। ਤੇ ਇਹ ਸ਼ਾਮ ਨੂੰ 3 ਵਜੇ ਤੋਂ 8 ਵਜੇ ਤੱਕ ਕਰਦੇ ਜੀ?
ਇਹ ਮਾਰਨਿੰਗ ਵੀ ਖੁੱਲ੍ਹਾ ਹੁੰਦਾ ਜੀ, ਬਟ ਜਿਹੜਾ ਐਗਜ਼ੈਕਟ ਟਾਈਮ ਹੈ ਉਹ 5 to 8 ਹੈ।
ਸ਼ਾਮ ਨੂੰ 5 ਤੋਂ 8।
ਮਾਰਨਿੰਗ ਬੈਠੇ ਹੁੰਦੇ ਨੇ, ਬਟ ਸ਼ਾਮ ਨੂੰ ਸਾਡੇ ਕੋਲ ਵਲੰਟੀਅਰਸ ਹੁੰਦੇ ਆ ਜਿਹੜੇ ਸਮਾਨ ਸਾਰਾ ਉਤਾਰ ਵੀ ਦਿੰਦੇ ਆ ਨਾਲ ਹੈਲਪ ਕਰਕੇ।
ਠੀਕ ਹੈ ਜੀ। ਕਰਕੇ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹਾਂਜੀ,
ਇਹ ਕਿੰਨੀ ਕੁ ਪੁਰਾਣੀ ਹੈ ਸਰ ਆਪਣੀ ਜਿਹੜੀ?
ਆਪਣੀ NGO ਇਹ ਹੋ ਗਈ ਜੀ, ਆਪਣਾ ਉਹ 2.5 ਸਾਲ ਹੋ ਗਏ, 2.5-3 ਸਾਲ ਹੋ ਗਏ।
ਅੱਛਾ, 2.5-3 ਸਾਲ ਹੋ ਗਏ।
ਹਾਂਜੀ ਹਾਂਜੀ,
ਠੀਕ ਠੀਕ ਠੀਕ। ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਤੁਹਾਡੇ ਤੇ ਜਿਹੜਾ ਤੁਹਾਨੂੰ ਸੇਵਾ ਇਹ ਬਖਸ਼ੀ ਹੈ, ਕਿਉਂਕਿ ਉੱਥੇ ਪਹੁੰਚਾਉਣਾ ਉਹ ਮੇਨ ਜਿਹੜਾ ਵੱਡਾ ਚੈਲੰਜ ਹੈ, ਆਇਡੈਂਟੀਫਾਈ ਕਰਕੇ ਕਿ ਕਿਹੜੇ ਲੋੜਵੰਦ ਹੈ।
thank you ਜੀ। ਇਹ ਜੋ ਵੀ ਕੁਝ ਹੋ ਰਿਹਾ ਆਪ ਸਭ ਦੀ ਸੰਗਤ ਦੇ ਮਦਦ ਨਾਲ ਹੀ ਹੋ ਰਿਹਾ। ਇਹ ਤੁਹਾਡੀ ਹੈਲਪ ਨਾਲ ਹੀ ਸਾਰਾ ਕੁਝ NGO ਦੇ ਜਿਹੜੇ ਚੱਲ ਰਹੇ ਹੈ, ਤੁਸੀਂ ਹੈਲਪ ਕਰ ਰਹੇ ਹੋ ਤਾਂ ਅੱਗੇ ਅਸੀਂ ਉਹਨਾਂ ਨੂੰ ਡਿਸਟਰੀਬਿਊਟ ਕਰ ਪਾ ਰਹੇ ਹਾਂ।
ਹਾਂਜੀ। ਮੇਰੀ ਤਾਂ ਸਾਰੇ ਜਿੰਨੇ ਵੀ ਅਰਬਨਾਈਟਸ ਹੈ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤੋਂ ਵਧੀਆ ਮੌਕਾ, ਮਤਲਬ ਹੈ ਤਾਂ ਬੜਾ ਸੰਕਟ ਵਾਲਾ ਕੰਮ, ਵਧੀਆ ਇਨ ਸੈਂਸ ਕਿ ਫੈਸਿਲਿਟੇਟ ਜਿਹੜਾ ਉਹ ਕਰ ਦੇਣਗੇ ਉੱਥੇ ਪਹੁੰਚਾਉਣ ਦਾ, ਇਸ ਤੋਂ ਵਧੀਆ ਸਰਵਿਸ ਕੋਈ ਨਹੀਂ ਹੋ ਸਕਦੀ। ਤੋ ਜਿੰਨਾ ਵੀ ਕੰਟਰੀਬਿਊਟ ਕਰਨਾ, it doesn't matter ਚਾਹੇ ਇੱਕ ਡਿੱਬਾ ਹੋਵੇ, ਤਾਂ ਉਹ ਤਾਂ
ਹਾਂਜੀ ਹਾਂਜੀ, ਤੁਹਾਡੀ ਆਪਣੀ ਉਸ 'ਤੇ ਜਿੰਨੀ ਤੁਹਾਡੀ ਸ਼ਰਧਾ ਜੀ, ਤੁਸੀਂ ਉਹਨਾਂ ਕੰਟਰੀਬਿਊਟ ਕਰ ਸਕਦੇ।
ਜਿੰਨਾ ਵੀ ਹੋਵੇ, ਉਹ ਤਾਂ ਕੋਈ ਕੁਛ ਵੀ ਹੋਵੇ। ਹਾਂ, ਆਈਟਮਸ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਉਹੀ ਜਿਵੇਂ ਸੁੱਕਾ ਰਾਸ਼ਨ ਹੈ।
ਹਾਂਜੀ, ਜੋ ਬੇਸਿਕ ਰਿਕੁਆਇਰਮੈਂਟਸ ਨੇ ਉਹੀ ਹੈ ਜੋ ਅਸੀਂ ਪਾਇਆ ਹੋਇਆ ਪੇਜ ਦੇ ਉੱਪਰ, ਸਾਰੀਆਂ ਬੇਸਿਕ ਰਿਕੁਆਇਰਮੈਂਟਸ ਉਹੀ ਹੈ।
ਜੀ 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 ਜੀ। ਤੇ ਇਹ ਜਿਹੜਾ ਆਪਣਾ ਫੂਡ ਉੱਥੇ ਕੁੱਕ ਕਰਦੇ ਨੇ, ਇਹ ਪਕੜ ਲਓਗੇ ਯਾਰ ਤੁਸੀਂ ਪਲੀਜ਼, ਹੈ ਨਾ, ਇਹਦੇ ਨਾਲ ਥੋੜ੍ਹਾ ਠੀਕ ਹੋ ਜਾਏਗਾ। ਤੇ ਜਿਹੜਾ ਉੱਥੇ ਮਤਲਬ ਹੁਣ ਆਪਾਂ ਕੱਚਾ ਰਾਸ਼ਨ ਪਹੁੰਚਾਤਾ, ਉੱਥੇ ਫਿਰ ਲੰਗਰ ਬਣਾਉਣ ਦਾ ਵੀ ਕੋਈ ਸਿਸਟਮ ਬਣਾਇਆ ਹੋਇਆ?
ਜਿਹੜਾ ਲੰਗਰ ਬਣਾਉਣ ਦਾ, ਉੱਥੇ ਪਿੰਡਾਂ ਵਾਲੇ ਬਹੁਤ ਲੰਗਰ ਬਣਾ ਰਹੇ ਨੇ।
Okay okay,
ਠੀਕ ਹੈ ਜੀ, ਮਤਲਬ ਉਹ ਉਸ ਚੀਜ਼ ਦੀ ਕਮੀ ਨਹੀਂ ਹੈ। ਉਸ ਚੀਜ਼ ਦਾ ਤੁਹਾਨੂੰ ਪਤਾ ਪੰਜਾਬ ਦੇ ਜੇ ਹਾਂਜੀ, ਬਹੁਤ ਚੜ੍ਹਦੀ ਕਲਾ 'ਚ ਨੇ ਉੱਥੇ ਹਾਲੇ ਵੀ।
ਠੀਕ ਹੈ। ਉਹ ਕੋਈ ਗੁਰੂ ਮਹਾਰਾਜ ਦੀ ਕਿਰਪਾ ਬੜੀ।
ਜੇ ਪਾਣੀ ਵੀ ਨੀਚੇ ਹੈ, ਜੇ ਉਹ ਉੱਪਰ ਵੀ ਬੈਠੇ ਹੈ, ਤਾਂ ਜੇ ਤੁਸੀਂ ਉਹਨਾਂ ਦੀ ਹੈਲਪ ਕਰਨ ਵੀ ਜਾਓਗੇ ਤਾਂ ਤੁਹਾਨੂੰ ਉਹ ਪੁੱਛਣਗੇ ਕਿ ਤੁਹਾਨੂੰ ਚਾਹ ਪੀਤੇ ਬਗੈਰ ਤੁਸੀਂ ਨਹੀਂ ਜਾਣਾ।
ਹੂੰ ਹੂੰ ਬਿਲਕੁਲ ਠੀਕ ਹੈ।
ਮਤਲਬ ਇੰਨੀ ਚੜ੍ਹਦੀ ਕਲਾ 'ਚ ਹੈ ਜੀ।
ਠੀਕ।
ਮਤਲਬ ਜਿਹੜਾ ਪੰਜਾਬ ਹੈ ਉਹ ਨਹੀਂ ਕਦੀ ਮਾਰ ਖਾ ਸਕਦਾ।
ਇਹ ਤਾਂ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਬਿਲਕੁਲ।
ਬਿਲਕੁਲ ਜੀ।
ਨਹੀਂ, ਉਹ ਜਿਹੜਾ ਜਿਵੇਂ ਟਮਾਟਰ, ਪਿਆਜ਼, ਲਸਣ, ਅਦਰਕ, ਉਹਦਾ ਕਿਵੇਂ ਅਰੇਂਜਮੈਂਟ?
ਨਹੀਂ, ਉਹ ਨਹੀਂ ਆਪਾਂ ਲੈ ਰਹੇ ਜੀ।
ਨਹੀਂ, ਉਹਨਾਂ ਦਾ ਕੀ ਮਤਲਬ ਅਰੇਂਜਮੈਂਟ ਹੁੰਦਾ ਉਹਦੇ?
ਉਹ ਉੱਥੇ ਕਰ ਰਹੇ ਆ ਸਾਰਾ ਅਰੇਂਜਮੈਂਟ, ਗੁਰਦੁਆਰੇ ਦੇ ਵਿੱਚ ਬਣਾ ਰਹੇ ਨੇ।
ਅੱਛਾ।
ਮਤਲਬ ਇੱਕ ਪਿੰਡ ਦੇ ਵਿੱਚ ਜਿਹੜਾ ਗੁਰਦੁਆਰਾ ਹੈ, ਤਾਂ ਉੱਥੇ ਸਾਰਾ ਕੁਝ ਬਣਾ ਕੇ ਅੱਗੇ ਫਿਰ ਟਰਾਲੀਆਂ ਦੇ ਨਾਲ ਫਿਰ ਉਹ ਲੰਗਰ ਘਰ ਘਰ ਪਹੁੰਚਾ ਰਹੇ ਨੇ ਬਣਾ ਕੇ।
ਓਕੇ। ਠੀਕ ਹੈ।
ਹਾਂਜੀ।
ਮਤਲਬ ਉਹ ਗਿੱਲਾ ਸਾਰਾ ਸਮਾਨ ਉੱਥੋਂ ਇਕੱਠਾ ਕਰ ਲੈਂਦੇ ਜਿੰਨਾ ਵੀ।
ਹਾਂਜੀ।
ਚਲੋ, ਬੜੀ ਵਧੀਆ ਗੱਲ। ਐਕਚੁਅਲੀ ਨਾ ਇੱਕ ਅਸੀਂ ਤੜਕਾ ਤਿਆਰ ਕਰਦੇ ਹਾਂ, ਉਹ ਮੇਰੇ ਹੁਣ ਦਿਮਾਗ ਦੇ ਵਿੱਚ ਆਇਆ।
ਠੀਕ ਹੈ ਜੀ।
ਉਹ ਪਾਊਚ ਹੁੰਦਾ ਪੈਕਡ ਤੇ ਉਹ 6 ਮਹੀਨੇ ਸ਼ੈਲਫ ਲਾਈਫ ਹੁੰਦੀ ਹੈ।
ਠੀਕ ਹੈ ਜੀ।
ਉਹਨੂੰ ਖੋਲ ਕੇ ਉਹਦੇ 'ਚ ਜਿਵੇਂ ਦਾਲ ਪਾਈ।
ਜਿਹੜੇ ਸਾਡੇ ਗਰਾਊਂਡ ਜ਼ੀਰੋ ਤੇ ਵੀ ਜਾ ਕੇ ਆਏ ਨੇ ਵਲੰਟੀਅਰ, ਮੈਂ ਤੁਹਾਡੀ ਉਹਨਾਂ ਨਾਲ ਵੀ ਗੱਲ ਕਰਾ ਦਿੰਦਾ।
ਜੀ ਜੀ।
ਨਵਦੀਪ ਜੀ, ਇਹ ਸਾਡੇ ਗਰਾਊਂਡ ਜ਼ੀਰੋ ਤੇ ਜਾ ਕੇ ਆਏ ਨੇ ਵਲੰਟੀਅਰ, ਤੇ ਇਹ ਤੁਹਾਨੂੰ ਉੱਥੇ ਦੇ ਸਾਰੇ ਹਾਲਾਤ ਜੋ ਵੀ ਨੇ ਇਹ ਉਹ ਦੱਸ ਸਕਦੇ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜੀ ਜੀ। ਮੈਂ ਤਾਂ ਬਸ ਇਹ ਪੁੱਛਦਾ ਸੀ ਵੀ ਜਿਹੜਾ ਲੰਗਰ ਹੈ ਉੱਥੇ ਆਪਾਂ ਬਣਦਾ ਹੈ ਜਿਹੜਾ, ਉਹਦੇ ਬਾਰੇ ਪੁੱਛ ਰਿਹਾ ਸੀ ਵੀ ਕਿਸ ਤਰ੍ਹਾਂ ਹੋਊਗਾ।
ਹਾਂਜੀ। ਐਕਚੁਅਲੀ ਨਾ ਆਪਣੇ ਨਾ ਪਿੰਡਾਂ 'ਚ ਜਿਹੜਾ ਰਿਵਾਜ ਆ, ਉਹ ਅਸੀਂ ਕਿਸੇ ਕੋਲੇ ਲੈ ਕੇ ਜਾਂਦੇ ਸੀ ਨਾ ਵੀ ਹਾਂਜੀ ਖਾਣ ਨੂੰ ਕੀ ਚਾਹੀਦਾ, ਕਹਿੰਦੇ ਫੁੱਲ ਆ, ਤੁਸੀਂ ਦੱਸੋ ਤੁਸੀਂ ਕੀ, ਤੁਹਾਡੀ ਕੀ ਸੇਵਾ ਕਰੀਏ।
ਹਾਂਜੀ। ਹਾਂ ਹਾਂ, ਸਹੀ ਹੈ, ਸਹੀ ਹੈ।
ਬੇਸਿਕਲੀ ਉਹਨਾਂ ਨੂੰ ਤਿੰਨ ਚਾਰ ਚੀਜ਼ਾਂ ਦੀ ਔਨ the spot ਬਹੁਤ ਜ਼ਰੂਰਤ ਸੀਗੀ। ਇੱਕ ਤਾਂ ਸਾਫ਼ ਪਾਣੀ ਦੀ ਅਤੇ ਤਰਪਾਲਾਂ ਦੀ, ਕਿਉਂਕਿ ਸਮਾਨ ਗਿੱਲਾ ਹੋ ਰਿਹਾ ਸੀਗਾ, ਮੀਂਹ ਬਹੁਤ ਸੀਗਾ ਉੱਥੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ। ਠੀਕ ਹੈ, ਠੀਕ ਹੈ, ਠੀਕ।
ਹੋਰ ਖਾਣੇ ਪੀਣੇ ਦੀ ਤਾਂ ਕੋਈ ਇਸ਼ੂ ਨਹੀਂ ਹੈਗਾ।
ਇਸ਼ੂ ਨਹੀਂ ਹੈਗਾ, ਉੱਥੇ ਹੀ ਬਣਾ ਲੈਂਦੇ ਆ, ਉਹਨਾਂ ਨੂੰ ਸਾਰਾ ਮਿਲ ਜਾਂਦਾ।
ਹਾਂਜੀ। ਸੈਟਅਪ ਮੋਸਟਲੀ ਸਭ ਦੇ ਫਸਟ ਫਲੋਰ ਹੈਗੇ ਨੇ, ਇੱਕ ਪਹਿਲੇ ਵਾਲਾ ਬਣਿਆ ਹੋਇਆ ਉਹਨਾਂ ਦਾ।
ਠੀਕ ਹੈ, ਠੀਕ ਹੈ। ਠੀਕ ਹੈ।
ਥੋੜ੍ਹੇ ਲੋਕ ਨੇ ਜਿਹੜੇ ਡੇਰਿਆਂ 'ਚ ਰਹਿੰਦੇ ਨੇ ਪਿੰਡਾਂ ਤੋਂ ਬਾਹਰ ਥੋੜ੍ਹਾ ਜਿਹਾ ਹੈ ਨਾ, ਉਹਨਾਂ ਦਾ ਲਈ ਔਖਾ ਸੀਗਾ ਅਤੇ ਉਹਨਾਂ ਲਈ ਫਿਰ ਤਰਪਾਲਾਂ ਦਾ,
ਠੀਕ ਹੈ। ਠੀਕ ਠੀਕ ਠੀਕ।
ਮਤਲਬ ਜਿਹੜੀ ਆਪਣੀ ਟੀਮ ਹੈ ਜੀ,
ਬਾਂਸਾਂ ਦਾ ਇੰਤਜ਼ਾਮ ਕੀਤਾ ਉਹਨਾਂ ਲਈ।
ਜੀ
ਇਹ ਉਹ ਪਿੰਡਾਂ ਤੱਕ ਪਹੁੰਚ ਕੇ ਆਏ ਨੇ ਜਿੱਥੇ ਕੋਈ ਨਹੀਂ ਪਹੁੰਚਿਆ।
ਜੀ। ਹਾਂ
ਐਗਜ਼ੈਕਟਲੀ, ਕਿਉਂਕਿ ਸਾਡੇ ਕੋਲੇ ਬੋਟ ਸੀਗੀਆਂ,
ਮਤਲਬ ਐਗਜ਼ੈਕਟ ਬਾਰਡਰ ਏਰੀਏ ਦੇ ਜਿਹੜੇ ਸਾਡੇ
ਹਾਂ।
ਸਾਡੇ ਤੋਂ ਬਾਰਡਰ ਦੀ ਤਾਰ ਅਰਾਊਂਡ ਮੈਨੂੰ ਲੱਗਦਾ 500 600 ਮੀਟਰ ਸੀਗੀ ਦੂਰ, ਮੈਨੂੰ
ਕੋਲ।
ਓਕੇ।
ਨਜ਼ਰ ਆਉਂਦੀ ਸੀਗੀ, ਉਸ ਰਾਵੀ ਤੋਂ ਸਾਹਮਣੇ ਸੀਗੀ ਬਾਰਡਰ ਦੀ ਤਾਰ।
ਅੱਛਾ, ਤੁਸੀਂ ਫੇਸਬੁੱਕ ਔਰ YouTube ਤੇ ਨਹੀਂ ਹੈਗੇ, ਇੰਸਟਾ ਤੇ ਹੀ ਹੋ ਪ੍ਰੈਜ਼ੈਂਟ, ਹਨਾ?
ਹਾਂਜੀ, ਇੰਸਟਾ 'ਤੇ।
ਮੈਂ ਉੱਥੇ ਲੱਭਦਾ ਰਿਹਾ ਤੁਹਾਨੂੰ ਫੇਸਬੁੱਕ ਤੇ ਉਹਦੇ ਨਾਲ।
ਹਾਂਜੀ, ਨਹੀਂ, ਫੇਸਬੁੱਕ 'ਤੇ ਥੋੜ੍ਹਾ, ਇੰਸਟਾ 'ਤੇ ਥੋੜ੍ਹਾ ਜਿਹਾ ਜ਼ਿਆਦਾ।
ਹਾਂ।
ਹੈਲੋ।
ਅਸੀਂ ਨਾ ਐਕਚੁਅਲੀ ਇਹ ਜਿਹੜਾ ORS ਹੈ, ਇਹ ਡਿੱਬੀਆਂ ਹੀ ਲੈ ਕੇ ਆਏ ਹਾਂ ਤਾਂ ਕਿ ਕਿਉਂਕਿ ਜੇ ਉਹ ਸੁੱਕਾ ਵਾਲਾ ਆ ਗਿਆ, ਉਹਨੂੰ ਤਾਂ ਬਣਾਉਣ ਵਗੈਰਾ ਦੇ ਵਿੱਚ ਮੇਰੇ ਖਿਆਲ ਦਿੱਕਤ ਰਵੇ।
ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਵੀ ਬੈਸਟ ਹੈ ਜੀ। ਅਸੀਂ ਐਜ਼ ਆ ਜਿਵੇਂ ਬੱਚੇ ਸੀਗੇ ਉੱਥੇ ਨਾ, ਜਿਵੇਂ ਬੱਚਿਆਂ ਨੂੰ ਦੇਣਾ ਪ੍ਰੈਫਰ ਕੀਤਾ ਵੀ ਇੱਕ ਤਾਂ ਬੱਚਾ ਥੋੜ੍ਹਾ ਜਿਹਾ ਜੂਸ ਟਾਈਪ ਪੀ ਲੈਂਦਾ, ਔਰ ਪਾਣੀ ਗੰਦਾ ਬਹੁਤ ਸੀਗਾ ਜੀ ਉੱਥੇ।
ਹਾਂ ਹਾਂ ਹਾਂ। ਠੀਕ ਹੈ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਗਰਾਊਂਡ ਜ਼ੀਰੋ 'ਤੇ ਹੀ ਬਿਲਕੁਲ ਜਾ ਕੇ ਆਏ ਹਾਂ ਅਸੀਂ।
ਠੀਕ ਸੀਗਾ। ਬਾਕੀ ਹੁਣ ਸੈਕਿੰਡ ਫੇਸ ਹੈ ਜਿਹੜਾ, ਉਹ ਅਸਲੀ ਟਾਸਕ ਉਹ ਸ਼ੁਰੂ ਹੋਏਗੀ ਜਦੋਂ ਪਾਣੀ ਲਹਿ ਜਾਏਗਾ।
ਹੋਰ ਥੋੜ੍ਹਾ ਸਹੀ ਹੈ। ਉਸ ਤੋਂ ਬਾਅਦ।
ਅਤੇ ਮੈਂ ਤੁਹਾਨੂੰ ਇੱਕ ਵੀਡੀਓ ਭੇਜੂੰਗਾ ਮੈਂ ਤੁਹਾਡੇ ਲਿੰਕ 'ਤੇ ਨਾ।
ਠੀਕ ਹੈ, ਠੀਕ ਹੈ ਜੀ।
ਘਰ ਦੇ ਵਿੱਚ ਮੇਰੇ ਹਿਸਾਬ ਸਿਰ ਗਿੱਟੇ ਗਿੱਟੇ ਗਾਰਾ ਸੀਗਾ।
ਹਾਂ।
ਬਸ ਤੁਸੀਂ ਇੰਸਟਾ 'ਤੇ ਕੱਢਿਓ ਵੀ, ਸਾਡੇ ਦੋਵੇਂ ਵਲੰਟੀਅਰ ਲੱਗੇ ਹੋਏ, ਸ਼ਾਇਦ ਸੇਵਾ ਉੱਥੇ ਹੋਣੇ ਸ਼ੁਰੂ ਹੋ ਜਾਵੇ।
ਚਲੋ, ਬੜੀ ਮਹਾਰਾਜ ਦੀ ਕਿਰਪਾ ਜੀ, ਤੁਹਾਨੂੰ ਇਹ ਸੇਵਾ ਬਖਸ਼ੀ ਹੈ ਪ੍ਰਮਾਤਮਾ ਨੇ। ਖੇਡਾਂ ਤਾਂ ਆਪ ਹੀ ਕਰ ਰਿਹਾ, ਅਸੀਂ ਤਾਂ ਬਸ ਇੱਕ ਜ਼ਰੀਆ ਬਣਿਆ, ਉਹ ਆਪਣੇ ਆਪ ਲੰਘ ਜਾਣਾ, ਇਹ ਸਮਾਂ ਵੀ ਲੰਘ ਜਾਣਾ ਸਾਰਾ ਕੁਛ।
ਹਾਂ, ਖੇਡ ਤਾਂ ਪਰਮੇਸ਼ਰ ਦੀ ਹੈ ਜੀ, ਬਣਿਆਂ ਨੂੰ ਢਾਹ ਦਿੰਦਾ ਹੈ। ਹਾਂਜੀ, ਬਿਲਕੁਲ ਬਿਲਕੁਲ।
ਇਹ ਤੁੱਛ ਜਿਹੀ ਭੇਟਾ ਸਾਡੇ ਪਰਿਵਾਰ ਵੱਲੋਂ ਕਬੂਲ ਕਰੋ।
ਤੁਹਾਡਾ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਤੁਹਾਡਾ ਬਹੁਤ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ
ਬਹੁਤ ਧੰਨਵਾਦ ਜਿਹੜਾ ਤੁਸੀਂ ਕੰਟਰੀਬਿਊਟ ਕੀਤਾ
ਖਾਲਸਾ।
ਨਹੀਂ,
ਸਾਡੀ ਗਲੋਬਲ ਸਿੱਖ ਦੇ ਨਾਲ। ਅਸੀਂ ਸਾਰੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।